ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW study for job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ very good evening to all. ਸੋ ਬਹੁਤ ਹੀ ਮਹੱਤਵਪੂਰਨ ਕਲਾਸ ਜਿਹੜੀ ਸਾਡੀ ਸ਼ੁਰੂ ਹੋ ਗਈ NCERT based, ਠੀਕ ਹੈ ਭਈ, CTET previous year Punjabi ਵਿੱਚ ਟਰਾਂਸਲੇਟ ਕੀਤੇ ਹੋਏ ਪੇਪਰ, ਕੁਐਸਚਨ ਪੇਪਰ। ਸੋ ਜਿੰਨੇ ਜਾਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਜਿਹੜੇ ਚੈਨਲ ਤੇ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਦਿਓ ਇੱਕ ਵਾਰੀ, ਫੇਰ ਹੀ ਕਲਾਸ ਨੂੰ ਸ਼ੁਰੂ ਕਰਾਂਗੇ। ਲਾਈਕ ਸ਼ੇਅਰ ਕਰ ਦਿਓ ਜਿੰਨੇ ਜਾਣੇ ਕਲਾਸ ਵਿੱਚ ਬੈਠੇ ਹੋਏ ਆ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਅਜੇ ਤੱਕ ਵੀ ਤੁਸੀਂ ਟੈਲੀਗ੍ਰਾਮ WhatsApp ਨੂੰ ਜੁਆਇਨ ਨਹੀਂ ਕੀਤਾ ਵੀ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ, ਟੈਲੀਗ੍ਰਾਮ ਤੇ ਤੁਹਾਨੂੰ PDF notes ਮਿਲਣਗੇ, ਠੀਕ ਹੈ ਬਈ। WhatsApp group ਨਾਲ ਜੇਕਰ ਨਹੀਂ ਜੁੜੇ, WhatsApp group ਨੂੰ ਜੁਆਇਨ ਕਰ ਲਓ। WhatsApp ਨੂੰ ਕਿਵੇਂ ਜੁਆਇਨ ਕਰਨਾ? ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ ਲਿਖ ਕੇ ਸੈਂਡ ਕਰੋ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਾਂਗੇ, ਠੀਕ ਹੈ। ਸਾਡੇ ਕੋਲ ਜਿਨ੍ਹਾਂ ਨੇ ETT ਕੀਤੀ ਹੋਈ, ਪੇਪਰ 1 ਦੇਣਾ ਤੇ ਪੇਪਰ 2 ਦੇਣਾ BEd ਵਾਲੇ, ਉਹਨਾਂ ਲਈ ਪੇਡ ਕੋਰਸ ਹੈ। SST ਵਾਲਿਆਂ ਲਈ, ETT ਵਾਲਿਆਂ ਲਈ ਫੁੱਲ ਕੋਰਸ, ਠੀਕ ਹੈ। ਹਰ ਇੱਕ ਸਬਜੈਕਟ ਜਿਹੜਾ ਤੁਹਾਨੂੰ ਕਵਰ ਕਰਵਾਇਆ ਜਾਏਗਾ, ਬਹੁਤ ਹੀ ਘੱਟ ਫੀਸ ਹੈ। ਪੇਡ ਕੋਰਸ ਦੀ 1 ਸਾਲ ਦੀ ਵੈਲਿਡਿਟੀ ਹੋਏਗੀ।
ਚਾਹੇ ਪੇਪਰ 1 ਦੇਣਾ, ਚਾਹੇ ਪੇਪਰ 2 ਦੇਣਾ, ਦੋਨਾਂ ਪੇਪਰਾਂ ਲਈ CDP, Punjabi, English same ਹੈ, ਸਿਲੇਬਸ ਤੇ ਪੈਟਰਨ ਵੀ ਸੇਮ ਹੈ। ਜੇਕਰ ਇਹ ਤਿੰਨੇ ਸਬਜੈਕਟ ਪੜ੍ਹਨੇ ਤਾਂ ਵੀ ਤੁਹਾਨੂੰ ਕੋਰਸ ਮਿਲੇਗਾ, ਠੀਕ ਹੈ। ਇਹ ਸਾਰੇ ਦੇ ਸਾਰੇ ਕੋਰਸ ਇੱਕੋ ਇੱਕ ਐਪ ਦੇ ਵਿੱਚ ਮਿਲਣਗੇ, MSW study app ਦੇ ਵਿੱਚ। 31 ਜਣੇ ਕਲਾਸ ਵਿੱਚ ਬੈਠੇ ਆ। ਜਿਹੜੇ ਨਵੇਂ ਆ, ਇੱਕ ਵਾਰ ਸਬਸਕ੍ਰਾਈਬ ਕਰ ਲਓ, ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਜਿੰਨੇ ਜਣੇ ਨਵੇਂ ਆ ਕਲਾਸ ਵਿੱਚ, ਕਲਾਸ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਸਬਸਕ੍ਰਾਈਬ ਕਰ ਲਓ। ਸ਼ਾਬਾਸ਼। ਤੇ ਬਹੁਤ ਮਹੱਤਵਪੂਰਨ ਪ੍ਰਸ਼ਨ ਆ, ਦੇਖ ਲਓ ਜਿਨ੍ਹਾਂ ਨੇ CTET ਵੀ ਦੇਣਾ, ਕਿਸ ਤਰ੍ਹਾਂ ਦੇ ਪ੍ਰਸ਼ਨ ਆਉਂਦੇ ਆ, ਦੇਖ ਲਓ ਇੱਕ ਵਾਰ। ਪ੍ਰਸ਼ਨ ਨੰਬਰ 1, 7ਵੀਂ ਸਦੀ ਵਿੱਚ ਵੱਡੇ ਜ਼ਿਮੀਂਦਾਰਾਂ ਅਤੇ ਯੋਧੇ ਸਰਦਾਰਾਂ ਨੇ ਦੌਲਤ, ਸ਼ਕਤੀ ਪ੍ਰਾਪਤ ਕੀਤੀ ਅਤੇ ਆਪਣੇ ਆਪ ਨੂੰ ਕੀ ਕਹਿ ਲਿਆ? ਮਹਾਸੰਤਾ, ਰਾਜਾ ਰਾਜਦੇਵਾ, ਦਕਸ਼ਿਣਾ ਪਥਾ ਕੀ ਆਸ਼ੂ ਕੋਸ਼ਾ। ਕੀ ਕਿਹਾ ਸੀ ਇਹਨਾਂ ਨੇ ਆਪਣੇ ਆਪ ਨੂੰ, ਜ਼ਿਮੀਂਦਾਰਾਂ ਨੇ ਤੇ ਸਰਦਾਰਾਂ ਨੇ, ਜਿਹੜੇ ਦੌਲਤਮੰਦ ਸੀਗੇ? ਪ੍ਰਸ਼ਨ ਨੰਬਰ 1, ਸ਼ਾਬਾਸ਼। ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰੋ। ਕਿਸੇ ਦਾ ਵੀ ਆਨਸਰ ਨਹੀਂ ਆਇਆ। 35 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਸਾਰੇ ਜਣੇ ਕਲਾਸ ਨੂੰ ਲਾਈਕ ਕਰੋ। ਕੀ ਕਿਹਾ ਸੀ ਆਪਣੇ ਆਪ ਨੂੰ ਇਹਨਾਂ ਨੇ? 7ਵੀਂ ਸਦੀ ਦੇ ਵਿੱਚ ਜਿਹੜੇ ਵੱਡੇ ਜ਼ਿਮੀਂਦਾਰ, ਯੋਧੇ ਸਰਦਾਰ ਸੀ, ਇਹਨਾਂ ਨੇ ਸ਼ਕਤੀ ਪ੍ਰਾਪਤ ਕੀਤੀ, ਦੌਲਤ ਵਾਧੂ ਸੀ ਇਹਨਾਂ ਕੋਲ, ਤੇ ਇਹਨਾਂ ਨੇ ਆਪਣੇ ਆਪ ਨੂੰ ਕੀ ਕਿਹਾ ਸੀ? ਮਹਾਸੰਤਾ। ਜਿਨ੍ਹਾਂ ਨੇ ਇਹ ਆਨਸਰ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹਨਾਂ ਨੇ ਆਪਣੇ ਆਪ ਨੂੰ ਕਿਹਾ ਸੀ ਮਹਾਸੰਤਾ। ਇਹ ਆਨਸਰ ਜਿਨ੍ਹਾਂ ਨੇ ਕੀਤਾ ਰਾਈਟ ਹੈ। ਨੈਕਸਟ ਹੈ ਜੋ ਪ੍ਰਸ਼ਨ ਨੰਬਰ 2 ਤੇ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ। ਪ੍ਰਸ਼ਨ ਨੰਬਰ 2, ਰਾਜਾ ਅਸ਼ੋਕ ਦੇ ਕਥਨ A, B, C ਤੇ ਗੌਰ ਕਰੋ ਤੇ ਸਹੀ ਉੱਤਰ ਚੁਣਨਾ। ਇਸ ਤਰ੍ਹਾਂ ਦੇ ਪ੍ਰਸ਼ਨ ਆਉਂਦੇ ਆ ਬਈ CTET 'ਚ ਵੀ, ਜ਼ਿਆਦਾਤਰ CTET 'ਚ ਆਉਂਦੇ ਇਸ ਤਰ੍ਹਾਂ ਦੇ, ਟੈਟ ਦੇ ਵਿੱਚ ਬਹੁਤ ਰੇਅਰ। ਅਸ਼ੋਕ ਸਭ ਤੋਂ ਮਸ਼ਹੂਰ ਮਗਧ ਦਾ ਸ਼ਾਸਕ ਸੀ, ਇਹ ਵੀ ਗੱਲ ਠੀਕ ਹੈ। ਅਸ਼ੋਕ ਦੇ ਸ਼ਿਲਾਲੇਖ ਪਾਲੀ ਭਾਸ਼ਾ ਤੇ ਬ੍ਰਹਮੀ ਲਿਪੀ ਵਿੱਚ ਲਿਖੇ ਗਏ, ਇਹ ਵੀ ਠੀਕ ਆ। ਅਸ਼ੋਕ ਇਕਲੌਤਾ ਰਾਜਾ ਸੀ ਜਿਸਨੇ ਯੁੱਧ ਜਿੱਤਣ ਤੋਂ ਬਾਅਦ ਯੁੱਧ ਛੱਡ ਦਿੱਤਾ ਸੀ। ਕਲਿੰਗਾ ਦਾ ਯੁੱਧ ਜਿੱਤ ਵੀ ਲਿਆ ਸੀ, ਪਰ ਉਹਨੂੰ ਦੁੱਖ ਬੜਾ ਲੱਗਿਆ ਸੀ। ਚਾਹੇ ਕਹਿੰਦਾ ਜਿੱਤ ਹੋਈ ਆ, ਪਰ ਨੁਕਸਾਨ ਵੀ ਕਿੰਨਾ ਹੋਇਆ, ਕਿੰਨੀ ਮਾਨਵਤਾ ਦਾ ਨਾਸ਼ ਹੋਇਆ। ਕਲਿੰਗਾ ਯੁੱਧ ਤੋਂ ਬਾਅਦ ਉਸਨੇ ਯੁੱਧ ਤਿਆਗ ਦਿੱਤਾ ਸੀ। ਜਿਨ੍ਹਾਂ ਨੇ ਆਨਸਰ ਕੀਤਾ A, B, C, A, B, C ਸਾਰੇ ਸਹੀ ਹੈ। ਇਹ ਸਹੀ ਹੈ ਸਿਰਫ। ਅਸ਼ੋਕ ਇੱਕ ਮਸ਼ਹੂਰ ਰਾਜਾ ਸੀ, ਇਹ ਵੀ ਗੱਲ ਸਹੀ। ਨੇ ਕਲਿੰਗਾ ਯੁੱਧ ਜਿਹੜਾ ਜਿੱਤਣ ਤੋਂ ਬਾਅਦ ਯੁੱਧ ਛੱਡ ਦਿੱਤਾ ਸੀ, ਇਹ ਇੱਕੋ ਇੱਕ ਰਾਜਾ ਸੀ, ਨਹੀਂ ਤਾਂ ਜ਼ਿਆਦਾਤਰ ਰਾਜਿਆਂ ਦਾ ਜਿਹੜਾ ਲਾਲਚ ਵੱਧ ਜਾਂਦਾ ਕਿ ਮੈਂ ਹੁਣ ਜਿੱਤਦਾ ਹੀ ਰਹੂੰਗਾ। ਜਿਹੜੇ ਬੀ ਆਪਸ਼ਨ ਆ ਉਹ ਗਲਤ ਹੈ। ਅਸ਼ੋਕ ਦੇ ਸ਼ਿਲਾਲੇਖ ਪਾਲੀ ਵਿੱਚ ਨਹੀਂ ਹੈ ਤੇ ਬ੍ਰਹਮੀ ਲਿਪੀ ਵਿੱਚ ਨਹੀਂ ਹੈ। ਕਿਹੜੀ ਲਿਪੀ ਦੇ ਵਿੱਚ ਹੈ ਤੇ ਕਿਹੜੀ ਭਾਸ਼ਾ ਦੇ ਵਿੱਚ ਹੈ, ਇਹ ਅਸੀਂ ਤੁਹਾਨੂੰ ਕਰਵਾਵਾਂਗੇ। ਬਣੇ ਰਹੋ ਕਲਾਸ ਦੇ ਨਾਲ। ਪ੍ਰਸ਼ਨ ਨੰਬਰ 3 ਤੇ ਆ ਜਾਓ।
ਸ਼ੁਰੂਆਤੀ ਮੱਧਕਾਲੀਨ ਦੌਰ ਵਿੱਚ ਦੱਖਣੀ ਭਾਰਤ ਵਿੱਚ ਫੌਜੀ ਮੁਹਿੰਮਾਂ ਡੈਸ਼ ਦੇ ਰਾਜ ਵਿੱਚ ਸ਼ੁਰੂ ਹੋਈਆਂ ਸੀ। ਮੱਧਕਾਲੀਨ ਦੀ ਗੱਲ ਹੋ ਰਹੀ, ਮੱਧਕਾਲੀਨੀ ਯੁੱਗ ਦੇ ਵਿੱਚ ਦੱਖਣੀ ਭਾਰਤ ਵਿੱਚ ਫੌਜੀ ਮੁਹਿੰਮਾਂ ਜਿਹੜੀਆਂ ਕਿਹਦੇ ਸ਼ਾਸਨ ਕਾਲ ਦੇ ਵਿੱਚ, ਕਿਹਦੇ ਰਾਜ ਦੇ ਵਿੱਚ ਸ਼ੁਰੂ ਹੋਈਆਂ ਸੀ? ਕੁਤਬੁਦੀਨ ਐਬਕ, ਇਲਤੁਤਮਿਸ਼, ਜਲਾਲੂਦੀਨ ਖਿਲਜੀ ਕਿ ਅਲਾਉਦੀਨ ਖਿਲਜੀ ਦੇ ਸ਼ਾਸਨ ਕਾਲ ਦੇ ਵਿੱਚ? ਪ੍ਰਸ਼ਨ ਨੰਬਰ 3 ਪਾ ਕੇ ਆਨਸਰ ਕਰੋ। ਪ੍ਰਸ਼ਨ ਨੰਬਰ 3, ਪ੍ਰਸ਼ਨ ਨੰਬਰ 3 ਤੁਹਾਡੀ ਸਕਰੀਨ ਤੇ, ਆਨਸਰ ਕਰੋ। ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ 3 ਪਾ ਕੇ ਆਨਸਰ ਕਰੋ। ਸ਼ਾਬਾਸ਼, ਜਿਨ੍ਹਾਂ ਨੇ ਆਨਸਰ ਕੀਤਾ ਸੀ ਡੀ ਆਪਸ਼ਨ ਅਲਾਉਦੀਨ ਖਿਲਜੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਮੱਧਕਾਲੀਨ ਦੇ ਵਿੱਚ ਦੱਖਣੀ ਭਾਰਤ ਵਿੱਚ ਫੌਜੀ ਮੁਹਿੰਮਾਂ ਸ਼ੁਰੂ ਕਰਵਾਈਆਂ ਸੀ ਅਲਾਉਦੀਨ ਖਿਲਜੀ ਨੇ। ਪ੍ਰਸ਼ਨ ਨੰਬਰ 4 ਤੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ, ਪ੍ਰਸ਼ਨ ਨੰਬਰ 4। ਗੁਜਰਾਤ ਵਿੱਚ ਹੇਠ ਲਿਖੇ ਹੜੱਪਾ ਸ਼ਹਿਰਾਂ ਵਿੱਚੋਂ ਕਿਹੜਾ ਸ਼ਹਿਰ ਸਥਿਤ ਹੈ? ਧੋਲਾਵੀਰਾ ਅਤੇ ਮਿਹਰਗੜ੍ਹ, ਕੋਲਡੀ ਹਵਾ ਅਤੇ ਰਾਖੀਗੜ੍ਹੀ, ਲੋਥਲ ਅਤੇ ਕੋਲਡੀ ਹਵਾ ਕਿ ਢੋਲਵੀਰਾ ਅਤੇ ਲੋਥਲ? ਗੁਜਰਾਤ ਦੇ ਵਿੱਚ ਕਿਹੜਾ ਕਿਹੜਾ ਹੜੱਪਾ ਸ਼ਹਿਰ ਹੈ? ਸ਼ਾਬਾਸ਼, ਵੈਰੀ ਗੁੱਡ, ਕਰੋ ਆਨਸਰ। ਸੋ ਜਿਨ੍ਹਾਂ ਨੇ ਆਨਸਰ ਕੀਤਾ ਡੀ ਢੋਲਵੀਰਾ ਤੇ ਲੋਥਲ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹ ਢੋਲਵੀਰਾ ਤੇ ਲੋਥਲ ਹੜੱਪਾ ਸਭਿਅਤਾ ਨਾਲ ਸੰਬੰਧਿਤ ਜਿਹੜੇ ਸ਼ਹਿਰ ਹੈ, ਗੁਜਰਾਤ ਦੇ ਵਿੱਚ ਹੈ, ਠੀਕ ਹੈ, ਡੀ ਆਨਸਰ। ਨੈਕਸਟ ਆ ਜੋ ਪ੍ਰਸ਼ਨ ਨੰਬਰ 5 ਤੇ। ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਜੈਨ ਧਰਮ ਬਾਰੇ ਸਹੀ ਹੈ? ਜੈਨ ਧਰਮ ਦਾ ਸਮਰਥਨ, ਵੈਰੀ ਗੁੱਡ, ਜੈਨ ਧਰਮ ਦਾ ਸਮਰਥਨ ਮੁੱਖ ਤੌਰ ਤੇ ਪੁਜਾਰੀਆਂ ਦੁਆਰਾ ਕੀਤਾ ਗਿਆ ਸੀ। ਕਿਸਾਨਾਂ ਨੂੰ ਇਸ ਦੇ ਨਿਯਮ ਦੀ ਪਾਲਣਾ ਕਰਨੀ ਸੌਖੀ ਲੱਗੀ ਸੀ। ਮਹਾਂਵੀਰ ਦੀਆਂ ਸਿੱਖਿਆਵਾਂ 1500 ਸਾਲ ਪਹਿਲਾਂ ਵਲਵੀ ਨਾਮਕ ਸਥਾਨ ਤੇ ਲਿਖੀਆਂ ਗਈਆਂ ਸਨ। ਜ਼ਿਆਦਾਤਰ ਮਰਦਾਂ ਅਤੇ ਔਰਤਾਂ ਲਈ ਜੈਨ ਧਰਮ ਦੇ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਆਸਾਨ ਸੀ। ਕਿਹੜੀ ਗੱਲ ਇਹਦੇ ਬਾਰੇ ਸਹੀ ਹੈ ਜੈਨ ਧਰਮ ਬਾਰੇ? ਸੀ ਆਪਸ਼ਨ, ਠੀਕ ਹੈ। ਮਹਾਂਵੀਰ ਦੀਆਂ ਸਿੱਖਿਆਵਾਂ 1500 ਸਾਲ ਪਹਿਲਾਂ ਵਲਵੀ ਨਾਮਕ ਸਥਾਨ ਤੇ ਲਿਖੀਆਂ ਗਈਆਂ, ਇਹ ਕਥਨ ਜਿਹੜਾ ਸੱਚ ਹੈ, ਠੀਕ ਹੈ ਵੀ। ਬਾਕੀ ਜੈਨ ਧਰਮ ਦੇ ਸਮਰਥਨ ਪੁਜਾਰੀਆਂ ਨੇ ਕੀਤਾ, ਇਹ ਗੱਲ ਸਹੀ ਨਹੀਂ ਹੈ। ਨਾ ਹੀ ਇਹਦੇ ਨਿਯਮ ਸੌਖੇ ਸੀ ਤੇ ਨਾ ਹੀ ਇਹਨਾਂ ਦੇ ਨਿਯਮਾਂ ਦੀ ਪਾਲਣਾ ਕਰਨੀ ਕਿਸਾਨਾਂ ਲਈ ਸੌਖੀ ਸੀ, ਠੀਕ ਹੈ। ਨੈਕਸਟ ਕਿੰਨਵਾਂ ਪ੍ਰਸ਼ਨ ਹੈ? ਛੇਵਾਂ ਪ੍ਰਸ਼ਨ, ਪ੍ਰਸ਼ਨ ਨੰਬਰ 6, 6 ਨੰਬਰ ਪ੍ਰਸ਼ਨ ਹੈ। ਤੁਸੀਂ ਕਲਾਸ ਵਿੱਚ ਖੋਡਿਆਂ ਅਤੇ ਆਪਾਟਾਨੀ ਨਾਗਾਂ ਦੀ ਚਰਚਾ ਕਰ ਰਹੇ ਹੋ। ਦੋ ਨਾਗਾਂ ਦੀਆਂ ਕਿਸਮਾਂ ਹੈ, ਜਿੱਦਾਂ ਕੋਬਰਾ ਤੇ ਹੋਰ ਕੋਈ ਸੱਪ ਦਾ ਨਾਮ ਲੈ ਲਓ। ਇਹ ਖੋਂਡਿਆ ਅਤੇ ਆਪਟਾਨੀ ਨਾਗ ਹੈ, ਠੀਕ ਹੈ, ਠੀਕ ਹੈ। ਇਹਨਾਂ ਦੀ ਚਰਚਾ ਕਰਨੀ ਅਸੀਂ। ਤੁਹਾਨੂੰ ਉਹ ਮਾਧਿਅਮ ਚੁਣਨਾ ਹੋਵੇਗਾ ਜਿਸ ਵਿੱਚ ਵਿਦਿਆਰਥੀ ਉਹ ਰਾਜ ਬਣਾਉਣਗੇ ਜਿੱਥੇ ਕਬੀਲੇ ਸੰਬੰਧਿਤ ਹਨ, ਠੀਕ ਹੈ। ਇੱਥੇ ਨਾਗਾ ਨਹੀਂ ਆਏਗਾ, ਨਾਗ ਨਹੀਂ ਹੈ, ਕਬੀਲਿਆਂ ਦੇ ਨਾਮ ਹੈ, ਠੀਕ ਹੈ। ਸਾਨੂੰ ਕਿਹੜਾ ਮਾਧਿਅਮ ਚੁਣਨਾ ਚਾਹੀਦਾ ਕਿ ਅਸੀਂ ਕਬੀਲੇ ਦਿਖਾ ਸਕੀਏ, ਮਤਲਬ ਕਿਹੜੇ ਇਲਾਕੇ ਦੇ ਕਬੀਲੇ ਆ ਇਹ? ਨਕਸ਼ੇ ਤੇ ਝਾਰਖੰਡ ਤੇ ਨਾਗਾਲੈਂਡ ਹੈ, ਇੱਕ ਟਾਈਮਲਾਈਨ ਤੇ ਗੁਜਰਾਤ ਅਤੇ ਮੇਘਾਲਿਆ, ਨਕਸ਼ੇ ਤੇ ਉੜੀਸਾ ਤੇ ਅਰੁਣਾਚਲ ਪ੍ਰਦੇਸ਼, ਕੀ ਇੱਕ ਟਾਈਮਲਾਈਨ ਤੇ ਗੁਜਰਾਤ ਅਤੇ ਨਾਗਾਲੈਂਡ। ਕੀ ਦਿਖਾਵਾਂਗੇ ਅਸੀਂ? ਸ਼ਾਬਾਸ਼। ਇਹ ਜਿਹੜੇ ਕਬੀਲੇ ਆ ਨਕਸ਼ੇ ਤੇ ਦਿਖਾਣੇ ਆ, ਉੜੀਸਾ ਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਾਏ ਜਾਂਦੇ ਇਹ ਖੋਂਡਿਆ ਤੇ ਆਪ ਟਾਨੀ, ਠੀਕ ਹੈ। ਇਦਾਂ ਦੇ ਪ੍ਰਸ਼ਨ ਕਬੀਲਿਆਂ ਵਾਲੇ ਮੈਂ ਕਰਵਾਏ ਹੋਏ ਕਲਾਸ ਦੇ ਵਿੱਚ, ਚੰਗੀ ਤਰ੍ਹਾਂ ਪੜ੍ਹ ਲਿਓ। 7 ਨੰਬਰ ਪ੍ਰਸ਼ਨ, ਪ੍ਰਸ਼ਨ ਨੰਬਰ 7।
18ਵੀਂ ਸਦੀ ਦੌਰਾਨ ਭਾਰਤ ਸਿਲਕ ਦੀ ਮੰਗ ਤੇ A, B, C ਕਥਨਾਂ ਤੇ ਗੌਰ ਕਰਨੀ, ਕਿਹੜੇ ਕਥਨ ਸਹੀ ਹੈ ਬਈ? 18ਵੀਂ ਸਦੀ ਬਾਰੇ ਹੈ। ਸ਼ਾਬਾਸ਼। ਸ਼ਾਬਾਸ਼। ਭਾਰਤੀ ਸਿਲਕ ਦੀ ਯੂਰਪੀ ਬਾਜ਼ਾਰਾਂ ਵਿੱਚ ਮੰਗ ਸੀ। ਭਾਰਤੀ ਰੇਸ਼ਮ ਦੀ ਵਧੀਆ ਕੁਆਲਿਟੀ ਬਹੁਤ ਮਹਿੰਗੀ ਸੀ ਅਤੇ ਭਾਰਤ ਨਿਰਯਾਤ ਵਧੀਆ ਸੀ ਭਾਰਤ ਦਾ। ਭਾਰਤੀ ਰੇਸ਼ਮ ਉਤਪਾਦਕਾਂ ਨੇ ਆਪਣੇ ਵਪਾਰ ਤੋਂ ਚੰਗੀ ਕਮਾਈ ਕੀਤੀ। ਕਿਹੜਾ ਕਥਨ ਸਹੀ ਇਹਦੇ ਵਿੱਚੋਂ? A ਤੇ B। ਭਾਰਤੀ ਸਿਲਕ ਦੀ ਯੂਰਪੀ ਦੇਸ਼ਾਂ ਵਿੱਚ ਬੜੀ ਮੰਗ ਸੀਗੀ ਤੇ ਭਾਰਤ ਦਾ ਜਿਹੜਾ ਰੇਸ਼ਮ ਹੈ ਵਧੀਆ ਕੁਆਲਿਟੀ ਦਾ ਸੀ। ਠੀਕ ਹੈ, ਸੀ ਆਨਸਰ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਸੀ ਆਨਸਰ। ਪ੍ਰਸ਼ਨ ਨੰਬਰ 8 ਤੇ ਆ ਜਾਓ। CTET ਦੇਣਾ ਤੁਸੀਂ 8 ਫਰਵਰੀ ਨੂੰ, ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਆ, ਦੇਖ ਲਓ ਬਈ। ਜਿਨ੍ਹਾਂ ਨੇ ਅਜੇ ਤੱਕ ਵੀ ਕਲਾਸ ਨੂੰ ਲਾਈਕ ਨਹੀਂ ਕੀਤਾ ਬਈ, ਲਾਈਕ ਕਰ ਦਿਓ ਕਲਾਸ ਨੂੰ। ਸ਼ਾਬਾਸ਼। ਨੈਕਸਟ, ਕਥਨ A ਤੇ R ਪੜ੍ਹਨਾ ਹੈ। ਠੀਕ ਹੈ, ਈਸਟ ਇੰਡੀਆ ਕੰਪਨੀ ਦੇ ਹਵਾਲੇ ਨਾਲ ਸਹੀ ਉੱਤਰ ਚੁਣਨਾ ਹੈ। 18ਵੀਂ ਸਦੀ ਦੇ ਅੰਤ ਵਿੱਚ ਕੰਪਨੀ ਦੇ ਅਧਿਕਾਰੀਆਂ ਨੇ ਖੇਤੀਬਾੜੀ ਸੁਧਾਰ ਨੂੰ ਉਤਸ਼ਾਹਿਤ ਕਰਨ ਦੀ ਲੋੜ ਮਹਿਸੂਸ ਕੀਤੀ। ਇਹ ਕਥਨ ਸਹੀ ਹੈ। ਅਗਲਾ ਕਥਨ, ਆਰਥਿਕਤਾ ਕਮਜ਼ੋਰ ਹੋ ਰਹੀ ਸੀ ਤੇ ਕੰਪਨੀ ਆਪਣੇ ਮਾਲੀ ਆਮਦਨ ਬਾਰੇ ਨਿਸ਼ਚਿਤ ਨਹੀਂ ਸੀ। ਕਿਹੜਾ ਕਥਨ ਇਹਨਾਂ ਵਿੱਚੋਂ ਸਹੀ ਹੈ? ਦੋਨੇ, ਦੋਨਾਂ ਵਿੱਚੋਂ ਇੱਕ, ਕਿ ਦੋਵੇਂ ਝੂਠ ਹੈ? ਸੋ ਜਿਨ੍ਹਾਂ ਨੇ ਆਨਸਰ ਕੀਤਾ A ਤੇ R ਦੋਵੇਂ ਸੱਚ ਹੈ, A ਲਈ R ਸਹੀ ਵਿਆਖਿਆ ਹੈ। ਠੀਕ ਹੈ, ਜਿਨ੍ਹਾਂ ਨੇ A answer ਕੀਤਾ ਸੀ ਉਹਨਾਂ ਦਾ ਆਨਸਰ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ, ਪ੍ਰਸ਼ਨ ਨੰਬਰ 9 ਤੇ ਆ ਜਾਓ। 19ਵੀਂ ਸਦੀ ਵਿੱਚ ਵਿਧਵਾ ਪੁਨਰਵਿਆਹ ਦੇ ਸਮਰਥਨ ਵਿੱਚ ਹੇਠ ਲਿਖੇ ਵਿਅਕਤੀਆਂ ਵਿੱਚੋਂ ਕਿਸ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਸੀ? ਰਾਜਾ ਰਾਮ ਮੋਹਨ ਰਾਏ ਤੇ ਹੈਨਰੀ ਡੀਰੋਜ਼ੀਓ ਨੇ, ਈਸ਼ਵਰ ਚੰਦਰ ਵਿਦਿਆਸਾਗਰ ਤੇ ਵੀਰੇਸ਼ਲਿੰਗਮ ਨੇ, ਵਿਵੇਕਾਨੰਦ ਤੇ ਪੀਰਿਆਰ ਨੇ, ਰਸ਼ ਸੁੰਦਰੀ ਅਤੇ ਰੋਕੀਆ ਸਖਾਵਤ ਹੁਸੈਨ ਨੇ। ਕਿਹਨੇ ਵਿਧਵਾ ਪੁਨਰ ਵਿਆਹ ਦੇ ਸਮਰਥਨ ਵਿੱਚ ਭੂਮਿਕਾ ਨਿਭਾਈ ਸੀ ਵਿਸ਼ੇਸ਼?
ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਬੀ, ਈਸ਼ਵਰ ਚੰਦਰ ਵਿਦਿਆਸਾਗਰ ਅਤੇ ਵੀਰੇਸ਼ਲਿੰਗਮ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਹੈ ਜੋ ਪ੍ਰਸ਼ਨ ਨੰਬਰ 10 ਤੇ, ਬਹੁਤ ਹੀ ਈਜ਼ੀ ਤੇ ਮਹੱਤਵਪੂਰਨ ਪ੍ਰਸ਼ਨ, ਬਹੁਤ ਵਾਰ ਕੀਤਾ ਹੋਇਆ ਪ੍ਰਸ਼ਨ ਹੈ। ਪ੍ਰਸ਼ਨ ਨੰਬਰ 10। ਜੋਤੀਬਾ ਫੂਲੇ, ਹਰੀਦਾਸ ਠਾਕੁਰ, BR Ambedkar ਕੀ ਘਸੀਦਾਸ? ਸ਼ਾਬਾਸ਼। ਜੋਤੀਬਾ ਫੂਲੇ, ਠੀਕ ਹੈ, ਸਤਿ ਸ਼ੋਧਕ ਸਮਾਜ। ਨੈਕਸਟ ਪ੍ਰਸ਼ਨ ਨੰਬਰ 11। ਬਸਤੀਵਾਦੀ ਦੌਰ ਵਿੱਚ ਜਾਤੀ ਸੁਧਾਰਾਂ ਬਾਰੇ ਹੇਠ ਲਿਖੀਆਂ ਕਥਨਾਂ ਵਿੱਚੋਂ ਕਿਹੜਾ ਕਥਨ ਸੱਚ ਹੈ? ਪ੍ਰਸ਼ਨ ਨੰਬਰ 11। ਪ੍ਰਾਰਥਨਾ ਸਮਾਜ ਦੀ ਸਥਾਪਨਾ ਬੰਗਾਲ ਵਿੱਚ 1867 ਨੂੰ ਹੋਈ ਸੀ। ਸਹੀ ਹੈ ਕਿ ਗਲਤ? ਦੇਖੋ। ਹੈਨਰੀ ਡੀਰੋਜ਼ੀਓ ਬ੍ਰਹਮੋ ਸਮਾਜ ਦੇ ਮੁੱਖ ਆਗੂਆਂ ਵਿੱਚ ਇੱਕ ਸੀ। ਸਿੰਘ ਸਭਾਵਾਂ ਨੇ ਸਿੱਖ ਧਰਮ ਨੂੰ ਜਾਤ ਪਾਤ ਤੇ ਭੇਦਭਾਵ ਤੋਂ ਮੁਕਤ ਰਹਿਣ ਦੀ ਕੋਸ਼ਿਸ਼ ਕੀਤੀ। ਪੇਰੀਆਰ ਨੇ ਜਾਤੀ ਵੰਡ ਦੇ ਵਿਰੁੱਧ ਦਲੀਲ ਦੇਣ ਲਈ ਵੈਦਿਕ ਗ੍ਰੰਥਾਂ ਦਾ ਹਵਾਲਾ ਦਿੱਤਾ। ਕੀ ਆਨਸਰ ਆਏਗਾ? ਸ਼ਾਬਾਸ਼। 38 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ, ਸਮਝ ਆ ਰਹੀ ਹੈ ਕਲਾਸ? ਇਹਨਾਂ ਨੇ ਆਨਸਰ ਕੀਤਾ ਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹਦੇ ਵਿੱਚੋਂ ਇਹੀ ਕਥਨ ਸਹੀ ਹੈ ਕਿ ਸਿੰਘ ਸਭਾ ਜਿਹੜੀ ਸਥਾਪਿਤ ਹੋਈ ਸੀ, ਉਹਨੇ ਸਿੱਖ ਧਰਮ ਨੂੰ ਜਾਤ ਪਾਤ ਦੇ ਭੇਦਭਾਵ ਤੋਂ ਮੁਕਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਪ੍ਰਸ਼ਨ ਨੰਬਰ 12। ਬ੍ਰਿਟਿਸ਼ ਪ੍ਰਸ਼ਾਸਨ ਵਿੱਚ ਰੁਜ਼ਗਾਰ ਬਾਰੇ ਬਿਆਨ ਏ ਅਤੇ ਆਰ ਪੜ੍ਹੋ, ਸਹੀ ਚੋਣ ਕਰੋ। ਭਾਰਤ ਦੀ ਰਾਸ਼ਟਰਵਾਦੀ ਲਹਿਰ ਦੇ ਮੱਧਵਰਤੀ ਲੋਕ ਚਾਹੁੰਦੇ ਸਨ ਕਿ ਸਿਵਲ ਸੇਵਾ ਪ੍ਰੀਖਿਆਵਾਂ ਭਾਰਤ ਅਤੇ ਬਰਤਾਨੀਆ ਦੋਵਾਂ ਵਿੱਚ ਕਰਵਾਈਆਂ ਜਾਣ। ਆਰ, ਉਹ ਚਾਹੁੰਦੇ ਸਨ ਕਿ ਕੁਝ ਸਮਾਜਿਕ ਸੇਵਾਵਾਂ ਸਮਾਜਿਕ ਸਮੂਹਾਂ ਦੇ ਲੋਕਾਂ ਨੂੰ ਬ੍ਰਿਟਿਸ਼ ਪ੍ਰਸ਼ਾਸਨ ਵਿੱਚ ਮੌਕੇ ਦਿੱਤੇ ਜਾਣ। ਕਿਹੜਾ ਕਥਨ ਇਹਦੇ ਵਿੱਚ ਸਹੀ ਹੈ?
ਲਿਖਣਾ।
ਪੜ੍ਹ ਕੇ ਦੇਖੋ, ਪੜ੍ਹ ਕੇ ਦੇਖੋ ਕੀ ਆਣਾ ਆਨਸਰ। ਸ਼ਾਬਾਸ਼। ਪ੍ਰਸ਼ਨ ਨੰਬਰ 12 ਦਾ ਆਨਸਰ ਜਿਨ੍ਹਾਂ ਨੇ ਕੀਤਾ ਸੀ ਆਪਸ਼ਨ, ਇਹ ਸੱਚ ਹੈ ਪਰ ਆਰ ਝੂਠ ਹੈ। ਇਹ ਕਹਿੰਦੀ ਭਾਰਤ ਦੀ ਰਾਸ਼ਟਰਵਾਦੀ ਲਹਿਰ ਨੇ ਮੱਧਵਰਤੀ ਲੋਕ ਚਾਹੁੰਦੇ ਸਨ ਕਿ ਸਿਵਲ ਸੇਵਾ ਪ੍ਰੀਖਿਆਵਾਂ ਭਾਰਤ ਅਤੇ ਬਰਤਾਨੀਆ ਦੋਵਾਂ ਵਿੱਚ ਕਰਾਈਆਂ ਜਾਣੀਆਂ। ਹਾਂ, ਇੰਗਲੈਂਡ ਵਿੱਚ ਜਾ ਕੇ ਹੁੰਦੀ ਸੀਗੀ ਇਹ ਸਿਵਲ ਸਰਵਿਸ ਦੀ ਪ੍ਰੀਖਿਆ ਦੇਣੀ ਔਖੀ ਸੀ। ਇੰਡੀਅਨ ਲੋਕ ਕਹਿੰਦੇ ਮਿਡਲ ਕਲਾਸ ਵਾਲੇ ਕਿ ਇਹ ਭਾਰਤ ਵਿੱਚ ਵੀ ਹੋਣੀਆਂ ਚਾਹੀਦੀਆਂ। ਠੀਕ ਹੈ, ਉਹ ਇਹ ਨਹੀਂ ਸੀ ਚਾਹੁੰਦੇ ਕਿ ਸਾਨੂੰ ਬ੍ਰਿਟਿਸ਼ ਪ੍ਰਸ਼ਾਸਨ ਵਿੱਚ ਸ਼ਾਮਿਲ ਕੀਤਾ ਜਾਏ। ਠੀਕ ਹੈ, ਨੈਕਸਟ ਪ੍ਰਸ਼ਨ ਨੰਬਰ ਕਿੰਨਾ ਹੈ? 13 ਨੰਬਰ ਪ੍ਰਸ਼ਨ ਰੋਲਟ ਐਕਟ ਬਾਰੇ ਹੈ। ਪ੍ਰਸ਼ਨ ਨੰਬਰ 13, ਰੋਲਟ ਸੱਤਿਆਗ੍ਰਹਿ ਬਾਰੇ ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸੱਚਾ ਸੀ? ਇਹ ਪੰਜਾਬ ਤੇ ਇਸ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਵਾਪਰਿਆ, ਜਿਸ ਕਾਰਨ ਜਲਿਆਂਵਾਲੇ ਬਾਗ ਦਾ ਅਤਿਆਚਾਰ ਹੋਇਆ। ਹਿੰਦੂ ਅਤੇ ਮੁਸਲਮਾਨ ਦੋਵੇਂ ਆਪਣੀ ਭਾਗੀਦਾਰੀ ਵਿੱਚ ਇਕਜੁੱਟ ਸੀ। ਇਹ ਪ੍ਰਗਟਾਵੇ ਦੀ ਆਜ਼ਾਦੀ ਬਾਰੇ ਬੁਨਿਆਦੀ ਅਧਿਕਾਰਾਂ ਤੋਂ ਇਨਕਾਰ ਕਰਨ ਦਾ ਵਿਰੋਧ ਕਰਦਾ ਸੀ। ਰਵਿੰਦਰਨਾਥ ਟੈਗੋਰ ਨੇ ਇਸ ਅੰਦੋਲਨ ਨਾਲ ਆਪਣੀ ਇਕਜੁੱਟਤਾ ਪ੍ਰਗਟ ਕਰਨ ਲਈ ਆਪਣੀ ਨਾਈਟਹੁੱਡ ਦੀ ਉਪਾਧੀ ਤਿਆਗੀ ਸੀ। ਕੀ ਆਨਸਰ ਆਏਗਾ? ਪ੍ਰਸ਼ਨ ਨੰਬਰ 13 ਦਾ ਆਨਸਰ ਆਏਗਾ ਬੀ, ਸੀ ਤੇ ਡੀ। ਠੀਕ ਹੈ, ਹਿੰਦੂ ਮੁਸਲਮਾਨ ਦੋਵੇਂ ਇਕਜੁੱਟ ਹੋ ਗਏ ਸੀ। ਠੀਕ ਹੈ, ਉਹਨਾਂ ਨੂੰ ਅਧਿਕਾਰ ਨਹੀਂ ਮਿਲਦੇ ਸੀਗੇ ਆਜ਼ਾਦੀ ਲਈ, ਉਹ ਵਿਰੋਧ ਕਰਨ ਲੱਗੇ। ਠੀਕ ਹੈ, ਰਵਿੰਦਰਨਾਥ ਟੈਗੋਰ ਨੇ ਆਪਣੀ ਨਾਈਟਹੁੱਡ ਦੀ ਉਪਾਧੀ ਤਿਆਗ ਦਿੱਤੀ ਸੀ ਜਿਹੜੀ ਉਹਨਾਂ ਨੂੰ ਅੰਗਰੇਜ਼ਾਂ ਨੇ ਦਿੱਤੀ ਸੀ। ਆਈ ਜੇ ਪੜ੍ਹ ਕੇ ਦੇਖੋ। ਨੈਕਸਟ ਪ੍ਰਸ਼ਨ ਨੰਬਰ 14, ਪ੍ਰਸ਼ਨ ਨੰਬਰ 14, ਹੇਠਾਂ ਦਿੱਤੇ ਕਥਨਾਂ ਏ ਅਤੇ ਆਰ ਨੂੰ ਪੜ੍ਹਨਾ ਤੇ ਸਹੀ ਵਿਕਲਪ ਚੁਣਨਾ ਹੈ। ਠੀਕ ਹੈ, ਕਥਨ ਦਿੱਤੇ ਹੋਏ ਏ ਤੇ ਆਰ, ਇਹਨੂੰ ਪੜ੍ਹਨਾ ਤੇ ਅਸੀਂ ਸਹੀ ਵਿਕਲਪ ਚੁਣਨਾ ਹੈ। ਭਾਰੀ ਉਦਯੋਗ ਅਤੇ ਆਰਥਿਕਤਾ ਦੇ ਸਰਕਾਰੀ ਨਿਯਮਾਂ ਤੇ ਵਧੇਰੇ ਜ਼ੋਰ ਨੇ ਆਜ਼ਾਦ ਭਾਰਤ ਦੇ ਪਹਿਲੇ ਕੁਝ ਦਹਾਕਿਆਂ ਦੀ ਆਰਥਿਕ ਨੀਤੀਆਂ ਦਾ ਮਾਰਗ ਦਰਸ਼ਨ ਕੀਤਾ। ਠੀਕ ਹੈ, ਲੋਕਾਂ ਦੇ ਇੱਕ ਵੱਡੇ ਹਿੱਸੇ ਨੂੰ ਗਰੀਬੀ ਰੇਖਾ ਤੋਂ ਉੱਪਰ ਚੁੱਕਣਾ ਅਤੇ ਇੱਕ ਆਧੁਨਿਕ ਤਕਨੀਕੀ ਅਤੇ ਉਦਯੋਗਿਕ ਦਾ ਆਧਾਰ ਬਣਾਉਣਾ ਨਵੇਂ ਭਾਰਤ ਦੇ ਉਦੇਸ਼ ਸੀ। ਸਹੀ ਵਿਕਲਪ ਕੀ ਹੈ? ਸਹੀ ਵਿਕਲਪ ਏ ਅਤੇ ਆਰ ਦੋਨੇ ਸੱਚ ਹੈ। ਠੀਕ ਹੈ, ਏ ਲਈ ਆਰ ਸਹੀ ਵਿਆਖਿਆ ਪੜ੍ਹ ਕੇ ਦੇਖ ਲਓ। ਠੀਕ ਹੈ, ਗਰੀਬੀ ਰੇਖਾ ਤੋਂ ਤਾਂ ਹੀ ਉੱਪਰ ਉੱਠ ਸਕਦੇ ਹਾਂ ਜੇਕਰ ਆਰਥਿਕ ਨੀਤੀਆਂ ਚੰਗੀਆਂ ਹੋਣ ਆਜ਼ਾਦ ਭਾਰਤ ਦੀਆਂ। ਇਸ ਕਰਕੇ ਜਿਨ੍ਹਾਂ ਨੇ ਆਨਸਰ ਕੀਤਾ ਸੀ ਸੀ, ਦੋਵੇਂ ਕਥਨ ਸਹੀ ਹੈ। ਜ਼ਿਆਦਾਤਰ ਕਥਨ ਸਹੀ ਹੀ ਹੁੰਦੇ ਹੈ ਤੇ ਆਰ ਜਿਹੜਾ ਸਹੀ ਵਿਆਖਿਆ ਨਹੀਂ ਹੁੰਦੀ। ਇਹ ਆਨਸਰ ਤੁਸੀਂ ਠੀਕ ਸਮਝ ਲਿਓ। ਪ੍ਰਸ਼ਨ ਨੰਬਰ 15 ਪੜ੍ਹ ਕੇ ਦੇਖੋ, ਪੜ੍ਹ ਕੇ ਦੇਖੋ। ਪ੍ਰਸ਼ਨ ਨੰਬਰ ਕਿੰਨਵਾਂ ਸਾਡਾ, ਇੱਕ ਵਾਰ ਦੇਖ ਲਈਏ। 15 ਨੰਬਰ ਪ੍ਰਸ਼ਨ ਐਮ।
ਪ੍ਰਸ਼ਨ ਨੰਬਰ 15, ਭਾਰਤ ਲਈ ਕਿਹੜੇ ਲੰਬਕਾਰ ਨੂੰ ਮਿਆਰੀ ਮੈਰੀਡੀਅਨ ਵਜੋਂ ਮਾਨਤਾ ਦਿੱਤੀ ਗਈ ਹੈ? ਤੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਡੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹ ਲੰਬਕਾਰ ਜਿਹੜਾ ਆ ਭਾਰਤ ਨੂੰ ਮੈਰੀਡੀਅਨ ਵਜੋਂ ਮਾਨਤਾ ਦਿੰਦਾ ਹੈ, ਠੀਕ ਹੈ। ਡੀ ਆਨਸਰ ਆਏਗਾ। ਨੋਟ ਕਰ ਲਓ ਕਾਪੀਆਂ ਤੇ, ਪ੍ਰਸ਼ਨ ਜਿਹੜੇ ਬੜੇ ਮਹੱਤਵਪੂਰਨ ਹੈ ਤੇ ਔਖੇ ਵੀ ਅੱਜ, ਠੀਕ ਹੈ। NCERT ਦੇ ਪ੍ਰਸ਼ਨ ਹੈ, CTET ਦੇ ਪ੍ਰੀਵੀਅਸ ਈਅਰ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤੇ ਹੋਏ। ਸੂਰਜ ਦੁਆਲੇ ਘੁੰਮਣ ਵਾਲੇ ਅਤੇ ਮੰਗਲ ਅਤੇ ਜੁਪੀਟਰ ਦੇ ਵਿਚਕਾਰ ਪਾਏ ਜਾਣ ਵਾਲੇ ਛੋਟੇ ਸਰੀਰਾਂ ਨੂੰ ਕੀ ਕਹਿੰਦੇ ਆ? ਸੂਰਜ ਦੁਆਲੇ ਘੁੰਮਦੇ ਆ, ਮੰਗਲ ਤੇ ਜੁਪੀਟਰ ਦੇ ਵਿਚਕਾਰ ਪਾਏ ਜਾਂਦੇ, ਕੀ ਕਹਿੰਦੇ ਇਹਨਾਂ ਨੂੰ? ਉਪਗ੍ਰਹਿ, ਮੀਟੀਰੋਇਡਸ, ਧੂਮਕੇਤੂ ਕਿ ਐਸਟਰੋਇਡਸ? ਜੀਓਗ੍ਰਾਫੀ ਦਾ ਪ੍ਰਸ਼ਨ ਹੈ। ਸ਼ਾਬਾਸ਼। ਬਿਲਕੁਲ ਆਸਟਰੋਇਡਸ, ਠੀਕ ਹੈ ਬਈ। ਕਿਸੇ ਬੁੱਕ ਚੋਂ ਮਿਲਿਆ, ਇਹਦੇ ਬਾਰੇ ਪੜ੍ਹ ਲਿਓ। ਪ੍ਰਸ਼ਨ ਨੰਬਰ 16 ਤੇ ਆ ਜਾਓ। ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਮੌਸਮਾਂ ਵਿੱਚ ਤਬਦੀਲੀ ਦੀ ਸਹੀ ਵਿਆਖਿਆ ਕਰਦਾ? ਮੌਸਮ ਇੱਕਦਮ ਚੇਂਜ ਹੋਇਆ ਨਾ, ਬਾਰਿਸ਼ ਆ ਗਈ, ਫਿਰ ਅੱਜ ਧੁੱਪ ਨਿਕਲ ਗਈ। ਕਿਹੜਾ ਕਥਨ ਹੈ ਇਹਦੇ ਬਾਰੇ ਸਹੀ? ਧਰਤੀ ਸੂਰਜ ਦੀ ਸਥਿਤੀ ਦੇ ਕਾਰਨ ਰੁੱਤਾਂ ਬਦਲਦੀਆਂ ਏ। ਜਦੋਂ ਉੱਤਰੀ ਗੋਲਾਰਧ ਸੂਰਜ ਵੱਲ ਝੁਕਿਆ ਹੁੰਦਾ ਹੈ ਤਾਂ ਕਰਕ ਟ੍ਰੋਪਿਕ ਦੇ ਖੇਤਰ ਗਰਮੀ ਪ੍ਰਾਪਤ ਕਰਦੇ ਹਨ ਅਤੇ ਗਰਮੀਆਂ ਦੇ ਮੌਸਮ ਦਾ ਅਨੁਭਵ ਕਰਦੇ ਹਨ। ਸਹੀ ਵਿਕਲਪ ਕਿਹੜਾ ਇਹਨਾਂ ਵਿੱਚੋਂ? ਸਿਰਫ A, B, A, B ਦੋਵੇਂ, ਕਿ ਨਾ A ਸਹੀ ਹੈ ਤੇ ਨਾ B ਸਹੀ? ਕਿਹੜਾ ਆਏਗਾ ਪ੍ਰਸ਼ਨ ਨੰਬਰ 17 ਦਾ ਆਨਸਰ? ਜਿਨ੍ਹਾਂ ਨੇ ਕੀਤਾ 17 ਦਾ B, ਸਿਰਫ B ਸਹੀ ਹੈ, ਠੀਕ ਹੈ। ਜਦੋਂ ਉੱਤਰੀ ਗੋਲਾਰਧ ਸੂਰਜ ਵੱਲ ਝੁਕਿਆ ਹੁੰਦਾ ਤਾਂ ਕਰਕ ਰੇਖਾ ਟ੍ਰੋਪਿਕ ਦੇ ਖੇਤਰ ਗਰਮੀ ਪ੍ਰਾਪਤ ਕਰਦੇ ਆ, ਠੀਕ ਹੈ, ਗਰਮੀਆਂ ਦੇ ਮੌਸਮ ਦਾ ਅਨੁਭਵ ਕਰਦੇ ਆ ਕਰਕ ਰੇਖਾ ਵਾਲੇ ਖੇਤਰ, ਠੀਕ ਹੈ। ਜੀਓਗ੍ਰਾਫੀ ਦਾ ਪ੍ਰਸ਼ਨ ਹੈ, ਇਸ ਕਰਕੇ ਬੀ ਆਨਸਰ ਜਿਨ੍ਹਾਂ ਨੇ ਕੀਤਾ, ਬੀ ਆਪਸ਼ਨ ਸਹੀ ਹੈ ਇਹਦੇ ਵਿੱਚੋਂ। ਅੱਗੇ ਆ ਜਾਓ ਪ੍ਰਸ਼ਨ ਨੰਬਰ 17 ਤੇ।
ਜਦੋਂ ਗ੍ਰੀਨਵਿਚ ਵਿਖੇ ਦੁਪਹਿਰ ਦੇ 2 ਵਜੇ, ਦੁਪਹਿਰ ਦੇ 2 ਵਜੇ ਹੋਣਗੇ, ਵਜੇ ਆਣਾ, ਠੀਕ ਹੈ, ਵਜੇ ਹੋਣਗੇ, ਤਾਂ ਇਹ ਇਸ ਤੋਂ 45 ਡਿਗਰੀ ਪੱਛਮ ਵਿੱਚ ਕਿੰਨਾ ਸਮਾਂ ਹੋਵੇਗਾ? ਜਦੋਂ ਗ੍ਰੀਨਵਿਚ ਵਿਖੇ ਦੁਪਹਿਰ ਦੇ 2 ਵਜੇ ਹੋਣੇ ਤੇ 45 ਡਿਗਰੀ ਪੱਛਮ ਦੇ ਵਿੱਚ ਕਿੰਨਾ ਸਮਾਂ ਹੋਣਾ? ਸ਼ਾਮ ਦੇ 5 ਵਜੇ ਹੋਣੇ ਆ, ਸਵੇਰ ਦੇ 5 ਵਜੇ ਹੋਣੇ, ਸਵੇਰ ਦੇ 11 ਵਜੇ ਹੋਣੇ ਕਿ ਰਾਤ ਦੇ 11 ਵਜੇ ਹੋਣੇ? ਸ਼ਾਬਾਸ਼, ਬਿਲਕੁਲ ਸਵੇਰ ਦੇ 11 ਵਜੇ ਹੋਣਗੇ। ਠੀਕ ਹੈ, ਪ੍ਰਸ਼ਨ ਨੰਬਰ 18 ਤੇ ਆ ਜਾਓ। ਬਨਸਪਤੀ ਲਈ ਇਹਨਾਂ ਕਥਨਾਂ ਵਿੱਚੋਂ A, B, C ਤੇ ਵਿਚਾਰ ਕਰਕੇ ਦੱਸਣਾ ਕਿਹੜਾ ਸਹੀ ਹੈ। ਘਾਹ ਦੇ ਮੈਦਾਨ ਮੱਧਮ ਵਰਖਾ ਵਾਲੇ ਖੇਤਰਾਂ ਵਿੱਚ ਉੱਗਦੇ ਆ ਤੇ ਬੂਟੇ ਖੁਸ਼ਕ ਖੇਤਰ ਵਿੱਚ ਉੱਗਦੇ ਆ। ਬਨਸਪਤੀ ਦਾ ਵਾਧਾ ਤਾਪਮਾਨ ਤੇ ਨਮੀ ਤੇ ਨਿਰਭਰ ਕਰਦਾ ਹੈ। ਕੁਦਰਤੀ ਬਨਸਪਤੀ ਦੀ ਕਿਸਮ ਵਿੱਚ ਤਬਦੀਲੀ ਮੁੱਖ ਤੌਰ ਤੇ ਮੌਸਮੀ ਸਥਿਤੀਆਂ ਦੇ ਕਾਰਨ ਹੁੰਦੀ। ਕਿਹੜਾ ਕਥਨ ਸਹੀ ਹੈ ਇਹਨਾਂ ਵਿੱਚੋਂ? ਪ੍ਰਸ਼ਨ ਨੰਬਰ 18 ਦਾ ਕਿਹੜਾ ਕਥਨ ਸਹੀ ਹੈ ਇਹਨਾਂ ਵਿੱਚੋਂ? A, B, C ਸਾਰੇ ਸਹੀ ਹੈ, ਕਿਉਂਕਿ ਕੁਦਰਤੀ ਬਨਸਪਤੀ ਦੇ ਵਿੱਚ ਮੌਸਮ ਦੇ ਹਿਸਾਬ ਨਾਲ ਤਬਦੀਲੀ ਆਉਂਦੀ ਰਹਿੰਦੀ ਹੈ। ਠੀਕ ਹੈ, ਤਾਪਮਾਨ ਤੇ ਨਮੀ ਨਿਰਭਰ ਕਰਦੀ ਬਨਸਪਤੀ ਦਾ ਵਾਧਾ ਤੇ ਵਿਕਾਸ। ਘਾਹ ਦੇ ਮੈਦਾਨ ਮੱਧਮ ਵਰਖਾ ਵਾਲੇ ਖੇਤਰ ਵਿੱਚ ਉੱਗਦੇ ਹਨ। ਠੀਕ ਹੈ, ਜਿੱਥੇ ਘੱਟ ਵਰਖਾ ਹੁੰਦੀ ਉੱਥੇ ਘਾਹ ਹੁੰਦਾ ਤੇ ਬੂਟੇ ਜਿਹੜੇ ਖੁਸ਼ਕ ਖੇਤਰ ਵਿੱਚ ਉੱਗਦੇ। ਸੀ ਆਨਸਰ ਰਾਈਟ ਹੈ। ਪ੍ਰਸ਼ਨ ਨੰਬਰ 19 ਤੇ ਆ ਜਾਓ। ਹੇਠਾਂ ਦਿੱਤੇ ਕਥਨਾਂ A, B ਅਤੇ C ਦੇ ਵਿਚਾਰ ਕਰਨੀ ਤੇ ਸਹੀ ਵਿਕਲਪ ਚੁਣਨਾ ਹੈ। ਧਰਤੀ ਦੀ ਗ੍ਰੈਵੀਟੇਸ਼ਨਲ ਬਲ ਇਸ ਦੇ ਆਲੇ ਦੁਆਲੇ ਦੇ ਵਾਯੂਮੰਡਲ ਨੂੰ ਰੱਖਦਾ ਹੈ। ਵਾਯੂਮੰਡਲ ਵਿੱਚ ਕੁਝ ਗੈਸਾਂ ਹੀ ਹੁੰਦੀਆਂ। ਬਾਇਓਸਫੀਅਰ ਧਰਤੀ ਦਾ ਇੱਕ ਤੰਗ ਖੇਤਰ ਹੈ ਜਿੱਥੇ ਸਿਰਫ ਜ਼ਮੀਨ ਅਤੇ ਬਾਇਓਸਫੀਅਰ ਧਰਤੀ ਦਾ ਇੱਕ ਤੰਗ ਖੇਤਰ ਹੈ ਜਿੱਥੇ ਸਿਰਫ ਜ਼ਮੀਨ ਅਤੇ ਹਵਾ ਹੀ ਇੱਕ ਦੂਜੇ ਨਾਲ ਪਰਸਪਰ ਪ੍ਰਭਾਵ ਪਾਉਂਦੇ ਆ। ਕਿਹੜਾ ਵਿਕਲਪ ਸਹੀ ਹੈ ਪ੍ਰਸ਼ਨ ਨੰਬਰ 19 ਚੋਂ? ਕਿਹੜਾ ਵਿਕਲਪ ਸਹੀ ਹੈ? ਸ਼ਾਬਾਸ਼।
ਤੋ ਜਿਨ੍ਹਾਂ ਨੇ ਆਨਸਰ ਕੀਤਾ ਕੇਵਲ ਇਹ ਸੱਚ ਹੈ, ਠੀਕ ਹੈ। ਧਰਤੀ ਦਾ ਗ੍ਰੈਵਿਟੇਸ਼ਨਲ ਬਲ ਇਹਦੇ ਆਲੇ ਦੁਆਲੇ ਵਾਯੂਮੰਡਲ ਨੂੰ ਰੱਖਦਾ ਹੈ, ਠੀਕ ਹੈ। 19 ਦਾ ਆਨਸਰ ਏ ਆਏਗਾ, ਏ ਆਨਸਰ। ਨੈਕਸਟ ਆ ਜਾਓ। ਸੋ ਇਹ ਸੀ ਵੀ ਅੱਜ ਦੀ ਕਲਾਸ। 20 ਪ੍ਰਸ਼ਨ ਸੀ, ਲੱਗਦਾ ਨੰਬਰਿੰਗ ਗਲਤ ਹੋ ਗਈ। ਉਮੀਦ ਕਰਦੀ ਹਾਂ ਕਲਾਸ ਵਧੀਆ ਤੇ ਇੰਟਰਸਟਡ ਲੱਗੀ ਹੋਏਗੀ। ਜੇ ਕੁਝ ਨਹੀਂ ਸਮਝ ਆਇਆ, ਰਿਪੀਟਡ ਦੇਖ ਲਿਓ, ਰਿਪੀਟ ਕਰਕੇ ਦੇਖ ਲਿਓ, ਪਰ ਆਪਣੀਆਂ ਕਾਪੀਆਂ ਤੇ ਜ਼ਰੂਰ ਨੋਟ ਕਰੋ ਜੋ ਅਸੀਂ ਪ੍ਰੀਵੀਅਸ ਈਅਰ ਕਰ ਰਹੇ। ਪੇਪਰ ਵਿੱਚ ਜਾਣ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੱਟ ਲਿਓ, ਠੀਕ ਹੈ। ਅਗਰ ਵੀ ਤੁਸੀਂ ETT ਕੀਤੀ ਹੋਈ, ਪੇਪਰ 1 ਦੇਣਾ, ਪੇਡ ਕੋਰਸ PSTET ਲਈ ਸਾਡੇ ਕੋਲ ਮਿਲੇਗਾ। ਪੇਪਰ 2 ਦੇਣਾ SST ਵਾਲੇ ਹੋ, ਪੇਡ ਕੋਰਸ ਮਿਲੇਗਾ। ਪੇਡ ਕੋਰਸ ਦੀ 1 ਸਾਲ ਦੀ ਵੈਲਿਡਿਟੀ ਹੋਏਗੀ। ਪੇਡ ਕੋਰਸ ਦੇ ਵਿੱਚ video recorded lecture, PDF notes, theory notes ਤੁਹਾਨੂੰ ਮਿਲਣਗੇ। ਕਿਆ ਇਸ ਤੋਂ ਇਲਾਵਾ ਚਾਹੇ ਪੇਪਰ 1 ਦੇਣਾ, ਚਾਹੇ ਪੇਪਰ 2 ਦੇਣਾ, ਦੋਨਾਂ ਪੇਪਰਾਂ ਦੀ CDP Punjabi ਤੇ ਇੰਗਲਿਸ਼ ਸੇਮ ਹੈ। ਜੇਕਰ ਇਹ ਤਿੰਨ ਹੀ ਸਬਜੈਕਟਾਂ ਦੀ ਤਿਆਰੀ ਕਰਨੀ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਪੇਡ ਕੋਰਸ ਮਿਲੇਗਾ। ਸਾਰੇ ਦੇ ਸਾਰੇ ਪੇਡ ਕੋਰਸ ਤੁਹਾਨੂੰ ਇੱਕੋ ਇੱਕ ਐਪ MSW study app ਦੇ ਵਿੱਚ ਇੰਨੀ ਘੱਟ ਫੀਸ ਦੇ ਵਿੱਚ ਮਿਲਣਗੇ, ਠੀਕ ਹੈ। ਜੇਕਰ ਅਜੇ ਤੱਕ ਵੀ ਤੁਸੀਂ, ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਕਲਾਸ ਕਿਵੇਂ ਦੀ ਸੀ। ਤੁਹਾਡੇ ਕਮੈਂਟ ਸਾਡੇ ਲਈ ਬੜੇ ਮਹੱਤਵਪੂਰਨ ਹੁੰਦੇ ਆ, ਠੀਕ ਹੈ। ਸ਼ਾਬਾਸ਼। ਸੋ ਟੈਲੀਗ੍ਰਾਮ ਚੈਨਲ ਦਾ ਨੇਮ ਹੈ MSW study. ਹਾਂਜੀ ਹਰਪ੍ਰੀਤ, ਅਗਰ ਤੁਸੀਂ ਬੈਚ ਨਹੀਂ ਲੈ ਸਕਦੇ, ਫ੍ਰੀ ਕਲਾਸਾਂ ਦਾ ਤੇ ਮੈਰਾਥਨਾਂ ਦਾ ਬੈਨੀਫਿਟ ਉਠਾਓ, ਠੀਕ ਹੈ। ਮਿਹਨਤ ਕਰ ਲਓ। ਤੇ ਜੇਕਰ WhatsApp group ਨਾਲ ਨਹੀਂ ਜੁਆਇਨ ਹੋਏ, WhatsApp group ਨਾਲ ਜੁਆਇਨ ਹੋ ਜਾਓ। ਡੇਲੀ ਕਲਾਸਾਂ ਦਾ ਲਿੰਕ ਟਾਈਮ ਟੂ ਟਾਈਮ ਤੁਹਾਨੂੰ ਆ ਜਾਇਆ ਕਰੇਗਾ। ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤੁਸੀਂ, ਸਕਰੀਨ ਤੇ ਜੋ ਨੰਬਰ ਸ਼ੋ ਹੋ ਰਿਹਾ ਉਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਸੋ ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much. ਪਾ ਦਿਆ ਕਰਾਂਗੇ YouTube ਤੇ, ਕੋਈ ਗੱਲ ਨਹੀਂ, ਜਿੰਨਾ ਤੁਹਾਨੂੰ ਕਰਵਾਇਆ ਜਾ ਰਿਹਾ ਕਰੋ, ਠੀਕ ਹੈ। ਮਿਹਨਤ ਕਰੋਗੇ, ਇਹਦੇ ਨਾਲ ਵੀ ਤੁਹਾਡਾ ਪੇਪਰ ਕਲੀਅਰ ਹੋ ਜਾਏਗਾ। ਸੋ ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.
ਮੰਮਾ,
ਜਦੋਂ ਦਾਦੀ ਘਰ ਜਾਣਾ ਫੇਰ ਪਾਣਾ।